ਬਨੂੜ ਪੁਲਿਸ ਵੱਲੋਂ ਖੇੜਾ ਗੰਜੂ ਵਿੱਚ ਇੱਕ ਕਤਲ ਕਰਕੇ ਲਾਸ਼ ਨੂੰ ਨਹਿਰ ਦੇ ਕਿਨਾਰੇ ਦੱਬਣ ਵਾਲੇ ਗੈਂਗਸਟਰ ਗੁਰਪ੍ਰੀਤ ਸਿੰਘ ਟੋਟੇ ਦਾ ਅੱਜ ਐਨਕਾਊਂਟਰ ਕਰ ਦਿੱਤਾ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਨੇ ਦੱਸਿਆ, ਐਸਪੀ ਗੁਰਬੰਸ ਸਿੰਘ ਬੈਂਸ, ਡੀਐਸਪੀ ਮਨਜੀਤ ਸਿੰਘ ਬਰਾੜ ਦੀ ਯੋਗ ਅਗਵਾਈ ਹੇਠ ਥਾਣਾ ਮੁਖੀ ਬਨੂੜ ਇੰਸਪੈਕਟਰ ਅਰਸ਼ਦੀਪ ਸ਼ਰਮਾ ਨੇ ਕੁਝ ਦਿਨ ਪਹਿਲਾਂ ਪਿੰਡ ਖੇੜਾ ਗੰਜੂ ਵਿੱਚ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਕੁਝ ਹੀ ਸਮੇਂ ਅੰਦਰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਵਿੱਚੋਂ ਦੋ ਫਰਾਰ ਹੋ ਗਏ ਸਨ। ਇਸ ਮੌਕੇ ਐਸਐਸਪੀ ਵਰੁਣ ਸ਼ਰਮਾ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ, zero tolerance towards criminals and gangsters। ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਦੋਂ ਵੀ ਕੋਈ ਹੀਨਸ ਜਾਂ ਸੰਗੀਨ ਅਪਰਾਧ ਹੁੰਦਾ ਹੈ ਤੇ ਪਟਿਆਲਾ ਪੁਲਿਸ ਇਮੀਡੀਏਟਲੀ ਉਹਦੀ ਡਿਟੈਕਸ਼ਨ ਤੇ ਕੰਮ ਕਰਨਾ ਸ਼ੁਰੂ ਕਰਦੀ ਹੈ। ਬੀਤੇ ਦਿਨੀ 20 ਤਰੀਕ ਦੀ ਦੇਰ ਸ਼ਾਮ ਨੂੰ ਤਰਸੇਮ ਸਿੰਘ ਨਾਮ ਦੇ, ਗੱਜੂ ਖੇੜਾ ਵਾਸੀ ਤਰਸੇਮ ਸਿੰਘ ਨਾਮ ਦੇ ਇੱਕ ਬੰਦੇ ਦਾ ਕਤਲ ਹੋਇਆ ਸੀ ਤੇ ਉਹਦੇ 'ਚ ਲੋੜੀਂਦਾ ਜਿਹੜਾ ਇਹ ਕਾਤਲ ਸੀਗਾ ਗੁਰਪ੍ਰੀਤ ਸਿੰਘ ਉਰਫ ਟੋਂਟਾ, ਅੱਜ ਇਹਦੀ ਡੀਐਸਪੀ ਰਾਜਪੁਰਾ ਤੇ ਐਸਐਚਓ ਬਨੂੜ ਤੇ ਐਸਪੀ ਡੀ34 ਸੀਆਈਏ ਪਟਿਆਲਾ ਦੀ ਟੀਮਾਂ ਨੂੰ ਇਹਦੀ ਮੂਵਮੈਂਟ ਬਾਰੇ ਇਨਫੋਰਮੇਸ਼ਨ ਸੀਗੀ ਤੇ ਜਦੋਂ ਇਹਦੀ ਮੂਵਮੈਂਟ ਟਰੇਸ ਕਰਦੇ ਹੋਏ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਤਿੰਨ ਤੋਂ ਚਾਰ ਰੌਂਦ ਭੱਜਣ ਦੀ ਨੀਅਤ ਨਾਲ ਤੇ ਜਾਨੀ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕਰਦੇ ਹੋਏ ਤੇ ਬੜੀ ਬਹਾਦਰੀ ਨਾਲ ਇਹਦਾ ਮੁਕਾਬਲਾ ਕੀਤਾ ਤੇ ਇਹਦੇ ਲੈਗ 'ਚ ਇੱਕ ਲੈਗ ਸ਼ਾਟ ਦੀ ਇੰਜਰੀ ਹੋਈ ਹੈ। ਉਸ ਤੋਂ ਬਾਅਦ ਇਹਨੂੰ ਜਾਬਤੇ ਅਨੁਸਾਰ ਗ੍ਰਿਫਤਾਰ ਕਰਕੇ ਸਿਵਲ ਹਸਪਤਾਲ 'ਚ ਜੀਰੇ ਇਲਾਜ ਇਹਨੂੰ ਦਾਖਲ ਕਰਾਇਆ ਗਿਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਇਨਸਾਨ ਤੇ ਪਹਿਲਾਂ ਵੀ ਡਕੈਤੀ ਦੇ ਤੇ ਇਰਾਦਾ ਕਤਲ ਦੇ ਦੋ ਤਿੰਨ ਹੋਰ ਮੁਕੱਦਮੇ ਵੀ ਦਰਜ ਆ ਤੇ ਇਹਦੇ ਤੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਵੀ ਅਸੀਂ ਬਰਾਮਦ ਕੀਤਾ ਤੇ ਜਿਹੜੀ ਇਹਦੇ ਮੋਟਰਸਾਈਕਲ ਬਰਾਮਦ ਹੋਈ ਹੈ, ਉਹ ਵੀ ਚੋਰੀ ਦੀ ਮੋਟਰਸਾਈਕਲ ਸੀਗੀ। ਤੇ ਬੜਾ ਇਹ ਸਖਤ ਸੁਨੇਹਾ ਆ ਕਿ ਕੋਈ ਵੀ ਗੈਂਗਸਟਰ ਅਤੇ ਕ੍ਰਿਮੀਨਲ ਉਹ ਪਟਿਆਲਾ ਪੁਲਿਸ ਦੇ ਸਾਰੇ ਰਡਾਰ ਤੇ ਹੈਗੇ ਆ ਤੇ ਕਿਸੇ ਪ੍ਰਕਾਰ ਦੇ ਕ੍ਰਾਈਮ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਰ, ਜਿਹੜੇ ਪਹਿਲਾਂ ਕ੍ਰਾਈਮ ਕੀਤੇ ਉਹ ਥਾਣਾ ਬਨੂੜ 'ਚ ਹੀ ਕੀਤੇ ਆ, ਕਿਤੇ ਬਾਹਰ ਵੀ ਕੀਤੇ?
ਦੇਖੋ ਜੀ, ਇਹਨੇ ਫਤਿਹਗੜ੍ਹ, ਬਨੂੜ ਤੇ ਰਾਜਪੁਰਾ ਏਰੀਏ 'ਚ ਇਹਦੇ ਪਹਿਲੇ ਕ੍ਰਾਈਮ ਹੈਗੇ ਆ ਜੀ।